ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਆਪਣੀਆਂ ਤਿਆਰੀਆਂ ਸ਼ੁਰੂ ਕਰੋ ਤੁਸੀਂ। ਤੇ ਇਹ ਜਿਹੜਾ ਬ੍ਰਾਹਮਣ ਆ, ਇੱਕ ਪਾਸੇ ਟਰੰਪ ਨੇ ਇਹਨਾਂ ਦੀ ਜਾਨ ਬਚਾਤੀ ਜੰਗਬੰਦੀ ਕਰਾ ਕੇ, ਤੇ ਹੁਣ ਟਰੰਪ ਨੂੰ ਹੀ ਮਾੜਾ ਕਹੀ ਜਾ ਰਹੇ ਨੇ ਕਿ ਟਰੰਪ ਤੀਜੀ ਧਿਰ ਬਣ ਗਿਆ ਕਸ਼ਮੀਰ ਦੇ ਮਸਲੇ 'ਚ, ਟਰੰਪ ਤੀਜੀ ਧਿਰ ਬਣ ਗਿਆ ਇੰਡਸ ਵਾਟਰ ਟਰੀਟੀ ਦੇ ਵਿੱਚ, ਟਰੰਪ ਤਾਂ ਐਦਾਂ ਹੋ ਗਿਆ ਜੀ। ਕਿਉਂ ਮਾੜਾ ਕਹਿ ਰਹੇ ਨੇ? ਜਦੋਂ ਜਾਨ ਛਡਾਈ ਆ, ਉਸ ਦਾ ਮੁੱਲ ਨਹੀਂ ਪਾਉਣਾ, ਉਸ ਦਾ ਸੈਲਿਊਟ ਨਹੀਂ ਕਰਨਾ। ਟਰੰਪ ਦੇ ਤਾਂ ਪੈਰ ਫੜ ਕੇ ਇਹਨਾਂ ਨੂੰ ਉਹ ਉੱਥੇ ਪੱਕਾ ਉਸ ਦਾ ਝਾੜੂ ਬਰਦਾਰ ਬਣਨਾ ਚਾਹੀਦਾ ਸੀ, ਪਰ ਕਿਉਂ ਨਹੀਂ ਬਣੇ? ਕਿਉਂਕਿ ਅਕਿਰਤ ਘਣ ਨੇ। ਗੁਰੂ ਸਾਹਿਬ ਦਾ ਇਤਿਹਾਸ ਸਾਡੇ ਸਾਹਮਣੇ ਹੈ, ਅਕਿਰਤ ਘਣ ਨੇ ਐਸਾ।
ਅਸਲਾਮੁਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ india pakistan ਦੀ ਜਿਹੜੀ ਵਾਰ ਹੋਈ, ਇਸ ਵਾਰ 'ਚ ਜਿਹੜੀਆਂ ਗੁਰੂ ਗੋਬਿੰਦ ਸਿੰਘ ਦੀਆਂ ਭਵਿੱਖਬਾਣੀਆਂ ਨੇ, ਉਹ ਸੱਚ ਸਾਬਤ ਹੁੰਦੀਆਂ ਨਜ਼ਰ ਆਈਆਂ ਤੇ ਇਹ ਕਿਹਾ ਗਿਆ ਕਿ ਬਹੁਤ ਜਲਦ ਖਾਲਸਾ ਰਾਜ ਆਉਣ ਵਾਲਾ ਹੈ। ਤੇ ਇੱਥੇ ਨੋ ਡਾਊਟ ਖਾਲਸਾ ਰਾਜ ਆਉਣ ਵਾਲਾ ਹੈ। ਜੋ ਚੀਜ਼ਾਂ ਹੁੰਦੀਆਂ ਪਈਆਂ ਨੇ, ਉਹ ਹਰ ਦਿਨ ਜਿਹੜਾ ਹੈ ਖਾਲਸਾ ਰਾਜ ਦੇ ਨੇੜੇ ਲੈ ਕੇ ਜਾਂਦਾ ਪਿਆ। ਇੱਥੇ ਸਿੱਖਾਂ ਨੇ ਜਿਹੜਾ ਹੈ india ਦੇ, ਲਾਈਕ ਇੰਡੀਅਨ ਗੌਰਮੈਂਟ ਜਿਹੜੀ ਹੈ, ਉਹਨਾਂ ਦੇ ਖਿਲਾਫ ਜਾ ਕੇ ਐਲਾਨ ਕੀਤਾ ਕਿ ਅਸੀਂ ਇਸ ਜੰਗ ਦਾ ਹਿੱਸਾ ਨਹੀਂ ਬਣਾਂਗੇ, ਅਸੀਂ pakistan ਤੇ ਅਟੈਕ ਨਹੀਂ ਕਰਾਂਗੇ। ਫਿਰ ਇਸ ਜੰਗ ਨੂੰ ਰੁਕਵਾਉਣ ਵਾਸਤੇ ਬਹੁਤ ਸਾਰੀਆਂ ਐਫਰਟਸ ਤੋਂ ਬਾਅਦ india ਜਿਹੜਾ ਸੀਜ਼ ਫਾਇਰ ਕਰਾਉਣ ਤੇ ਜਿਹੜਾ ਹੈ ਕਾਮਯਾਬ ਹੋ ਗਿਆ। ਵੈਲ, ਇੱਥੇ ਜਿਹੜਾ ਹੈ ਜਿਹੜੀ ਬਹੁਤ ਬਹੁਤ ਅਹਿਮ ਚੀਜ਼ ਜਿਹੜੀ ਹੈ ਹੁੰਦੀ ਨਜ਼ਰ ਆਉਂਦੀ ਪਈ, ਉਹ ਇਹ ਕਿ ਖਾਲਸਾ ਰਾਜ ਆਉਣ ਵਾਲਾ ਹੈ, ਖਾਲਿਸਤਾਨ ਬਣਨ ਜਾਣ ਵਾਲਾ ਹੈ। ਇੱਥੇ ਜੋ ਚੀਜ਼ਾਂ ਹੁੰਦੀਆਂ ਪਈਆਂ ਨੇ ਕੰਟੀਨਿਊਸਲੀ, ਖਾਲਿਸਤਾਨ ਬਣਨ ਦੀ ਜਿਹੜੀ ਭਵਿੱਖਬਾਣੀ ਉਹ ਸੱਚ ਹੁੰਦੀ ਨਜ਼ਰ ਆਉਂਦੀ ਪਈ ਹੈ। ਅਜੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। Knock at the door of Khalistan, Khalsa ਰਾਜ ਬਹੁਤ ਜਲਦ ਆ ਰਿਹਾ ਹੈ। ਤੇ ਹਜੇ ਤੁਹਾਡੇ ਨਾਲ ਇਹ ਵੀਡੀਓ ਵੇਖਣੀ ਆ, ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ।
ਕੋਈ 3 ਦਹਾਕੇ ਤੱਕ ਇਹਨਾਂ ਨੇ ਕੰਮ ਕੀਤਾ। ਤੇ ਇਹ ਜਿਹੜੀ ਗੱਲ ਆ, ਹੁਣ ਇਸ ਤੋਂ ਆਪਾਂ ਵੱਧ, ਇਸ ਤੋਂ ਵੱਡੇ ਨੇ ਜਿਹੜੇ ਸੰਕੇਤ ਕੀ ਦੇ ਸਕਦੇ ਆ ਕਿ ਇਸ ਖਿੱਤੇ ਦੇ ਵਿੱਚ ਕੀ ਚੱਲ ਰਿਹਾ, ਕੀ ਹੋ ਰਿਹਾ। ਇਹਨੂੰ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਆਪਣੀਆਂ ਤਿਆਰੀਆਂ ਸ਼ੁਰੂ ਕਰੋ ਤੁਸੀਂ। ਤੇ ਇਹ ਜਿਹੜਾ ਬ੍ਰਾਹਮਣ ਆ, ਇੱਕ ਪਾਸੇ ਟਰੰਪ ਨੇ ਇਹਨਾਂ ਦੀ ਜਾਨ ਬਚਾਤੀ ਜੰਗਬੰਦੀ ਕਰਾ ਕੇ, ਤੇ ਹੁਣ ਟਰੰਪ ਨੂੰ ਹੀ ਮਾੜਾ ਕਹੀ ਜਾ ਰਹੇ ਨੇ ਕਿ ਟਰੰਪ ਤੀਜੀ ਧਿਰ ਬਣ ਗਿਆ ਕਸ਼ਮੀਰ ਦੇ ਮਸਲੇ 'ਚ, ਟਰੰਪ ਤੀਜੀ ਧਿਰ ਬਣ ਗਿਆ ਇੰਡਸ ਵਾਟਰ ਟਰੀਟੀ ਦੇ ਵਿੱਚ, ਟਰੰਪ ਤਾਂ ਐਦਾਂ ਹੋ ਗਿਆ ਜੀ। ਕਿਉਂ ਮਾੜਾ ਕਹਿ ਰਹੇ ਨੇ? ਜਦੋਂ ਜਾਨ ਛਡਾਈ ਆ, ਉਸ ਦਾ ਮੁੱਲ ਨਹੀਂ ਪਾਉਣਾ, ਉਸ ਦਾ ਸੈਲਿਊਟ ਨਹੀਂ ਕਰਨਾ। ਟਰੰਪ ਦੇ ਤਾਂ ਪੈਰ ਫੜ ਕੇ ਇਹਨਾਂ ਨੂੰ ਉਹ ਉੱਥੇ ਪੱਕਾ ਉਸ ਦਾ ਝਾੜੂ ਬਰਦਾਰ ਬਣਨਾ ਚਾਹੀਦਾ ਸੀ, ਪਰ ਕਿਉਂ ਨਹੀਂ ਬਣੇ? ਕਿਉਂਕਿ ਅਕਿਰਤ ਘਣ ਨੇ। ਗੁਰੂ ਸਾਹਿਬ ਦਾ ਇਤਿਹਾਸ ਸਾਡੇ ਸਾਹਮਣੇ ਹੈ, ਅਕਿਰਤ ਘਣ ਨੇ, ਅਹਿਸਾਨ ਫਰਾਮੋਸ਼ ਨੇ। ਤੇ ਇਹ ਗੱਲ, ਇਹ ਅਸਲ ਦੇ ਵਿੱਚ ਸਨੇਕ ਨੇ।
ਹੁਣ ਸਾਨੂੰ ਜ਼ਹਿਰੀਲੇ ਸਨੇਕ ਨੇ। ਸੋ ਇਹਨਾਂ ਦੀਆਂ ਜਿਹੜੀ ਇਹਨਾਂ ਦੀ ਵੀਕਨੈਸ ਆ ਨਾ, ਇਹਨਾਂ ਦੀ ਵੀਕਨੈਸ ਜ਼ਾਹਰ ਹੁੰਦੀ ਹੈ ਜਦੋਂ ਇਹ ਰਾਜ ਕਰਦੇ ਹੁੰਦੇ ਨੇ। ਜਦੋਂ ਇਹ ਰਾਜ ਤੋਂ ਬਿਨਾਂ ਹੁੰਦੇ ਨੇ ਜਾਂ ਇਹਨਾਂ ਤੇ ਕੋਈ ਹਮਲਾ ਹੋਣਾ ਹੋਵੇ ਜਾਂ ਇਹ ਕਮਜ਼ੋਰ ਹੁੰਦੇ ਨੇ, ਉਦੋਂ ਇਹ ਹਰ ਪਾਸੇ ਇੰਟਰੂਡ, ਘੁਸਪੈਠ ਕਰਨ ਦੀ ਕੋਸ਼ਿਸ਼ ਕਰਦੇ ਨੇ। ਸਿੱਖਾਂ 'ਚ, ਹੁਣ ਮੁਸਲਮਾਨਾਂ 'ਚ ਵੀ ਕਰਨਗੇ ਇਹ ਘੁਸਪੈਠ, ਸਿੱਖਾਂ 'ਚ, ਬੋਧੀਆਂ 'ਚ, ਜੈਨੀਆਂ 'ਚ। ਇਹਨਾਂ ਨੇ ਤਾਂ ਹੀ ਫਿਰਕੇ ਬਣਾਏ ਹੋਏ ਨੇ, ਲੋੜ ਪੈਣ ਤੇ ਅਸੀਂ ਉਹਦੇ 'ਚ ਵੜ ਜਾਈਏ। ਮੋਰਚੇ ਨੇ ਇਹ ਇਹਨਾਂ ਦੇ। ਸਿੱਖਾਂ 'ਚ ਵੀ ਜਦੋਂ ਮੋਦੀ ਦੇ ਵਾਰੰਟ ਜਾਰੀ ਹੋਏ ਸੀ ਐਮਰਜੈਂਸੀ ਦੇ ਵਿੱਚ, ਪੱਗ ਬੰਨ੍ਹੀ ਸੀ ਕਿ ਨਹੀਂ ਉਸਨੇ? ਦਾੜ੍ਹੀ ਵਧਾਈ ਸੀ। ਸੋ ਇਹ ਐਦਾਂ ਨੇ, ਘੁਸਪੈਠ ਕਰਦੇ ਨੇ ਜਦੋਂ ਮਾੜੇ ਦਿਨਾਂ 'ਚ ਹੋਣ। ਇਹ ਗੱਲ ਨੋਟ ਕਰ ਲਓ। ਫੇਰ ਮਾੜੇ ਦਿਨਾਂ ਵਾਲੇ ਨੇ ਫੇਰ ਇਹਨਾਂ ਨੇ ਦਾੜ੍ਹੀਆਂ ਵਧਾ ਕੇ, ਪੱਗਾਂ ਬੰਨ੍ਹ ਕੇ ਇਹਨਾਂ ਨੇ ਫੇਰ ਸਾਡੇ 'ਚ ਵੜਨਾ। ਨਰਿੰਦਰ ਮੋਦੀ ਨੇ ਫੇਰ ਨਰਿੰਦਰ ਸਿੰਘ ਬਣਨਾ। ਕੋਈ ਪਤਾ ਨਹੀਂ ਚਿੱਟੀ ਦਾੜ੍ਹੀ ਵਧਾ ਕੇ ਉੱਤੋਂ ਗਾਤਰਾ ਪਾ ਕੇ ਕਿਸੇ ਗੁਰਦੁਆਰੇ ਦੇ ਵਿੱਚ ਤੁਰਿਆ ਫਿਰਿਆ ਮਿਲ ਜਾਏ ਉਹਨਾਂ ਦਿਨਾਂ ਦੇ ਵਿੱਚ। ਸਾਨੂੰ ਇਸ ਗੱਲ ਦਾ ਧਿਆਨ ਰੱਖਣਾ ਪਏਗਾ ਤੇ ਹੋਰ ਕਿਤੇ ਜਥੇਦਾਰ ਨਰਿੰਦਰ ਸਿੰਘ ਬਣਿਆ ਫਿਰਦਾ ਰਹੇ। ਤੇ ਇਹ ਗੱਲ ਜਿਹੜੀ ਹੈ ਨਾ, ਡਾਰਕਨੈਸ ਹੁੰਦੀ ਹੈ ਜਦੋਂ ਮਾੜੇ ਦਿਨ ਹੁੰਦੇ ਨੇ ਇਹਨਾਂ ਦੇ, ਉਹਦੇ 'ਚ ਵੀ ਇਹ ਗਰੋ ਕਰਦੇ ਰਹਿੰਦੇ ਨੇ। ਇਹ ਇੱਦਾਂ ਦਾ ਖੱਬਲ ਹੈ, ਉਹਦੇ 'ਚ ਵੀ ਗਰੋ ਕਰਦੇ ਰਹਿੰਦੇ ਨੇ। ਪਰ ਕੀ ਹੈ ਕਿ ਸਿੱਖ ਕਿਵੇਂ ਦਾ ਵੀ ਖੱਬਲ ਹੋਵੇ, ਕਿਵੇਂ ਦਾ ਵੀ ਘਾਹ ਹੋਵੇ, ਸਿੱਖ ਫਿਰ ਖੁਰਪਾ ਬਣ ਜਾਂਦੇ ਨੇ। ਸਿੱਖ ਦੁਰਜਨ ਕੇ ਮਾਰਬੇ ਕੋ ਖਾਲਸਾ ਬਣਾਇਆ ਹੋਇਆ, ਅਸੁਰ ਸੰਘਾਰਵੇ ਕੋ, ਦੁਰਜਨ ਕੇ ਮਾਰਬੇ ਕੋ, ਸੰਕਟ ਨਿਵਾਰਵੇ ਕੋ ਖਾਲਸਾ ਬਣਾਇਓ ਹੈ। ਤੇ ਇਹ ਮੂਲ ਮੰਤਰ ਦੇ ਨਾਲ ਹੀ ਹੋ ਸਕਦਾ। ਇਹ ਸਾਰਾ ਕੁਝ ਮੂਲ ਮੰਤਰ ਤੋਂ, ਜੋ ਗਿਆਨ ਆ, ਜੋ ਤਾਕਤ ਆ, ਸਰੀਰਕ ਤਾਕਤ ਆ, ਭਾਵੇਂ ਮਾਨਸਿਕ ਤਾਕਤ ਆ, ਭਾਵੇਂ ਆਲੇ ਦੁਆਲੇ ਦੀ ਤਾਕਤ ਆ, ਇਹ ਮੂਲ ਮੰਤਰ ਤੋਂ ਮਿਲਣੀ ਆ। ਤੇ ਉਹਦੇ ਤੋਂ ਬਿਨਾਂ ਆਪਾਂ ਇਸ ਸੱਪ ਨੂੰ ਮਾਰ ਨਹੀਂ ਸਕਦੇ ਹੈਗੇ, ਉਹਦੇ ਤੋਂ ਬਿਨਾਂ ਕੁਝ ਨਹੀਂ ਕਰ ਸਕਦੇ। ਇਹ ਆਪਾਂ ਅੱਜ ਸਮਝ ਲਈਏ, ਕੁੱਟ ਖਾ ਕੇ ਸਮਝ ਲਈਏ, ਕੱਲ੍ਹ ਨੂੰ ਸਮਝ ਲਈਏ, ਕਦੇ ਵੀ ਸਮਝ ਲਈਏ, ਤੇ ਇਹ ਜ਼ਰੂਰੀ ਹੈ। ਤੇ ਇਹ ਸਾਰਾ ਕੁਝ ਸਾਡੇ ਸਾਹਮਣੇ ਆ। ਹੁਣ ਜੇ ਅਮਰੀਕਾ ਜਿਹੜਾ ਹੈ, ਇੱਕ ਵੱਡੀ ਗੱਲ ਹੈ ਇਸ ਕਨਫਲਿਕਟ 'ਚ, pakistan ਤੇ india ਦੇ ਕਨਫਲਿਕਟ ਦੇ ਵਿੱਚ, ਜਿਵੇਂ ਕਿ ਐਲਬ੍ਰਿਜ ਕੋਲਬੀ ਜਿਹੜੇ ਹੈ ਨੇ ਪ੍ਰੈਜ਼ੀਡੈਂਟ ਟਰੰਪ ਦੇ ਅਧੀਨ ਨਵੇਂ ਨਿਯੁਕਤ ਕੀਤੇ ਗਏ ਅੰਡਰ ਸੈਕਟਰੀ ਨੇ, ਉਹਨਾਂ ਦੀ ਸਟ੍ਰੈਟਜੀ ਆਫ ਡਿਨਾਇਲ ਹੈ ਜਿਹੜੀ ਖਾਸ ਕਰਕੇ ਚੀਨ ਨੂੰ ਸੰਬੋਧਨ ਹੁੰਦੀ ਹੈ, ਚੀਨ ਨੂੰ ਰੋਕਣ ਤੇ ਚੀਨ ਦੇ ਨਾਲ ਦੋ ਹੱਥ ਕਰਨ ਨੂੰ ਤਰਜੀਹ ਦਿੰਦੀ ਹੈ। ਉਸ ਮਾਮਲੇ ਦੇ ਵਿੱਚ ਜਿਹੜਾ ਭਾਰਤ ਹੈ, ਇਹ ਲੋਕ ਜਾਂ ਪੈਂਟਾਗਨ ਦੇ ਜਿਹੜੇ ਲੋਕ ਨੇ ਜਿਹੜੇ ਕੰਮ ਕਰ ਰਹੇ ਨੇ, ਬਹਿਸਾਂ ਚੱਲ ਰਹੀਆਂ ਹੋਣਗੀਆਂ ਰੋਜ਼, ਉਹ ਭਾਰਤ ਨੂੰ ਇੱਕ ਬੁਲਵਰਕ, ਬੁਲਵਰਕ ਕਹਿੰਦੇ ਨੇ ਜਿਹੜੀ ਸ਼ੀਲਡ ਹੁੰਦੀ ਹੈ ਚੀਨ ਦੇ ਖਿਲਾਫ, ਸ਼ੀਲਡ ਹੁੰਦੀ ਹੈ, ਬੈਰੀਅਰ ਹੁੰਦਾ, ਰੋਕ ਹੁੰਦੀ ਹੈ ਕਿ ਭਾਰਤ ਉਸ ਵੱਡੇ ਚੀਨ ਦੇ ਵੱਡੇ ਥ੍ਰੈਟ ਨੂੰ ਭਾਰਤ ਰੋਕ ਸਕੇਗਾ ਬੁੱਲਵਰਕ ਬਣ ਕੇ। ਇਹਦੇ ਤੇ ਬਹੁਤ ਬਹਿਸਾਂ ਹੋਈਆਂ, ਪਰ ਹੁਣ ਮੌਜੂਦਾ ਰੂਪ ਦੇ ਵਿੱਚ ਇਹ ਜਿਹੜੇ 4 ਦਿਨਾਂ ਦਾ ਡਰਾਮਾ ਸੀ, 4 ਦਿਨਾਂ ਦਾ ਮੇਲਾ ਸੀ ਜਿਹੜਾ, ਉਹਦੇ 'ਚ ਪਤਾ ਲੱਗਾ ਕਿ ਨਹੀਂ, ਭਾਰਤ ਤਾਂ ਭੂਟਾਨ ਨਾਲ ਵੀ ਨਹੀਂ ਲੜ ਸਕਦਾ, ਸ਼੍ਰੀਲੰਕਾ ਨਾਲ ਵੀ ਨਹੀਂ ਲੜ ਸਕਦਾ, ਪਿੱਠ ਤੇ ਵਾਰ ਕਰ ਸਕਦਾ। ਕਿਉਂਕਿ ਸ਼੍ਰੀਲੰਕਾ 'ਚ ਖਾਨਾ ਜੰਗੀ ਕਰਵਾਈ india ਨੇ, ਪੰਜਾਬ ਦੇ ਵਿੱਚ ਖਾਨਾ ਜੰਗੀ ਕਰਵਾਈ, ਬਲੋਚਿਸਤਾਨ 'ਚ ਕਰਾ ਰਿਹਾ, ਹੋਰ ਕਈ ਥਾਵਾਂ ਤੇ ਖਾਨਾ ਜੰਗੀਆਂ ਕਰਵਾ ਰਿਹਾ। ਇਹ ਇੱਦਾਂ ਕਰ ਸਕਦਾ, ਨਸ਼ੇ ਦੇ ਨਾਲ ਖਰਾਬ ਕਰ ਸਕਦਾ, ਨਸ਼ੇ ਦੇ ਨਾਲ ਨਸਲਕੁਸ਼ੀ ਕਰ ਸਕਦਾ। ਸੋ ਇਸ ਤਰ੍ਹਾਂ ਹੋ ਸਕਦਾ, ਇਸ ਤਰ੍ਹਾਂ ਕਰ ਸਕਦਾ, ਇੱਕ ਦੂਜੀਆਂ ਜਾਤਾਂ ਨੂੰ ਇੱਕ ਦੂਜੇ ਫਿਰਕਿਆਂ ਦੇ, ਧਰਮਾਂ ਤੇ ਕੌਮਾਂ ਦੇ ਵਿਰੁੱਧ ਵਰਤ ਸਕਦਾ। ਜਿਹੜੇ ਉੱਥੇ ਦਲਿਤ ਨੇ ਉਹਨਾਂ ਨੂੰ ਅੰਬੇਦਕਰ ਦੇ ਨਾਮ ਤੇ ਜਾਂ ਭੀਮ ਦੇ ਨਾਮ ਦੇ ਉੱਤੇ ਉਸ ਤਰੀਕੇ ਨਾਲ ਸਿੱਖਾਂ ਦੇ ਖਿਲਾਫ ਜਾਂ ਹੋਰ ਤਰੀਕੇ ਨਾਲ ਕਿਸੇ ਜਾਤ ਨੂੰ ਕਿਸੇ ਦੇ ਖਿਲਾਫ ਇਸ ਤਰ੍ਹਾਂ ਵਰਤ ਸਕਦਾ। ਇੱਦਾਂ ਲੜ ਨਹੀਂ ਸਕਦਾ ਆਹਮੋ ਸਾਹਮਣੇ, ਉੱਥੇ ਕਾਇਰ ਆ ਇਹ, ਬੁਜ਼ਦਿਲ ਹੈ। ਸੋ ਇਹ ਗੱਲ ਨੂੰ ਸਮਝਣਾ ਪਏਗਾ। ਤੇ ਐਲਬ੍ਰਿਜ ਕੋਲਬੀ ਜਿਹੜੇ ਹੈ ਨੇ ਅੰਡਰ ਸੈਕਟਰੀ ਨਵੇਂ ਅਪੁਆਇੰਟ ਕੀਤੇ ਹੋਏ, ਉਹਨਾਂ ਦੀ ਸਟ੍ਰੈਟਜੀ ਆਫ ਡਿਨਾਇਲ ਹੈ ਜਿਹੜੀ, ਉਹਦੇ ਤੇ ਕੰਮ ਚੱਲ ਰਿਹਾ। ਉੱਥੇ ਕੀ india ਜਿਹੜਾ ਹੈ ਉਹ ਬੁਲਵਰਕ ਬਣੇਗਾ? ਤੇ ਉਹ ਕਹਿੰਦੇ ਨੇ ਕਿ imagine everyone in Pentagon, State Department and the US intelligence agencies must be questioning India being a bulwark. ਉਹਨਾਂ ਦੇ ਮਨ 'ਚ ਹੁਣ ਸਵਾਲ ਪੈਦਾ ਹੋ ਗਿਆ ਕਿ ਜਿਹੜੀ ਚੀਜ਼ ਦੇ ਉੱਤੇ ਅਸੀਂ ਦਾਅ ਲਾ ਰਹੇ ਸੀ ਵੀ ਉਹ ਤਾਂ ਫੁੱਸ ਹੋ ਗਿਆ। ਲਾਲ ਬੱਤੀ ਵਾਲਾ ਪਟਾਕਾ ਉਹ ਜਿਹੜਾ ਦੀਵਾਲੀਆਂ ਨੂੰ ਫੁੱਸ ਹੋ ਜਾਂਦੇ ਨੇ, ਅਗਲੇ ਦਿਨ ਸਵੇਰੇ ਲੱਭਦੇ ਫਿਰਦੇ ਸੀ ਨਿੱਕੇ ਹੁੰਦੇ, ਇਹ ਤਾਂ ਉਹ ਨਿਕਲਿਆ। ਸੋ ਇਹਦੇ 'ਚ ਹਾਲਾਂਕਿ ਇਸ ਸਾਰੇ ਘੋਲ ਦੇ ਵਿੱਚ, ਇਸ ਸਾਰੇ ਐਪੀਸੋਡ ਦੇ ਵਿੱਚ USA ਦੱਖਣ ਏਸ਼ੀਆ ਦੇ ਵਿੱਚ ਵੀ ਇੱਕ ਸੁਪਰ ਪਾਵਰ ਬਣ ਕੇ ਉੱਭਰਿਆ ਤੇ ਹੈ ਨਿਰਸੰਦੇਹ, ਕੋਈ ਸਵਾਲ ਨਹੀਂ ਹੈਗਾ। ਤੇ ਐਸ ਜੈ ਸ਼ੰਕਰ ਦੀ ਜਿਹੜੀ ਸਟੇਟਮੈਂਟ ਸੀ ਕੁਝ ਮਹੀਨੇ ਪਹਿਲਾਂ ਕਿ ਸਾਡੇ ਛਿੱਤਰ ਪੈਣ ਵਾਲੇ ਨੇ ਆਉਣ ਵਾਲੇ 2 ਸਾਲਾਂ ਦੇ ਵਿੱਚ, ਉਹ ਵੀ ਸੱਚ ਹੋ ਰਹੀ ਹੈ। ਤੇ ਉਹਨੂੰ ਪਤਾ ਸੀ ਕਿ ਅਮਰੀਕਾ ਨਾਲ ਅਸੀਂ ਗੱਲ ਕਰ ਲਈ ਕਿ ਅਸੀਂ ਚੀਨ ਦੇ ਨਾਲ ਲੜਾਂਗੇ, ਅਸੀਂ ਲੜ ਸਕਦੇ ਨਹੀਂ, ਤੇ ਫਿਰ ਛਿੱਤਰ ਹੀ ਪੈਣੇ ਆ, ਅਮਰੀਕਾ ਤੋਂ ਵੀ ਪੈਣੇ ਆ, ਚੀਨ ਤੋਂ ਤਾਂ ਪੈਣੇ ਹੀ ਪੈਣੇ ਨੇ। ਇਹ ਹਾਲਾਤ ਬਣ ਗਏ ਨੇ। ਸੋ ਇਹਦੇ 'ਚ ਆਮ ਜਿਹੜੇ ਲੋਕ ਨੇ ਉਹਨਾਂ ਨੂੰ ਚੀਨ ਡਰਾਉਂਦਾ ਰਹਿੰਦਾ, india ਦੇ ਲੋਕਾਂ ਨੂੰ ਡਰਾਉਂਦਾ ਰਹਿੰਦਾ, ਦੂਜੇ ਤੀਜੇ ਦਿਨ ਕੋਈ ਨਾ ਕੋਈ ਇੱਦਾਂ ਦੀ ਸਟੇਟਮੈਂਟ ਦੇ ਦਿੰਦਾ। ਹੁਣ ਚੀਨ ਨੇ ਜਿਹੜੇ india ਦੇ ਇਲਾਕਿਆਂ 'ਤੇ ਕਬਜ਼ਾ ਕੀਤਾ ਸੀ ਉਹਦੇ ਨਾਮ ਨੂੰ ਬਦਲਤੇ ਚੀਨ ਨੇ, ਅਰੁਣਾਚਲ ਪ੍ਰਦੇਸ਼ ਤੇ ਕੁਝ ਦਰਿਆਵਾਂ ਦੇ ਨਾਮ ਬਦਲਤੇ, ਤੇ ਲਦਾਖ ਵਾਲੀ ਸਾਈਡ 'ਤੇ ਜਿਹੜਾ ਕਬਜ਼ਾ ਕੀਤਾ ਸੀ ਗਲਵਾਨ ਘਾਟੀ ਦੇ ਵਿੱਚ, ਉੱਥੇ ਨਾਂ ਨੂੰ ਉਹ ਉਹਦੇ ਨਾਲ ਹੀ ਸਾਹ ਸੁਕਾਈ ਰੱਖਦਾ ਉਹਨਾਂ ਦੇ। ਹਾਲਾਂਕਿ ਉਹ ਹਾਲੇ ਸਿੱਧੇ ਤੌਰ ਦੇ ਉੱਤੇ ਉਹਨੇ ਜੰਗ ਨਹੀਂ ਛੇੜੀ ਚੀਨ ਨੇ, ਜਾਂ ਇਹਨਾਂ ਦੀ ਜੰਗ ਨਹੀਂ ਹੋਈ ਕੋਈ, 62-65 ਤੋਂ ਬਾਅਦ, ਪਰ ਉਹ ਸਾਹ ਸੁਕਾਈ ਰੱਖਦਾ ਇਹਨਾਂ ਦੇ। ਸੋ ਇਹੋ ਜਿਹੇ ਮਾਹੌਲ ਦੇ ਵਿੱਚ ਉਹ ਮੈਨੂੰ ਲੱਗਦਾ ਹੌਲੀ ਹੌਲੀ ਮਤਲਬ ਭਜਾ ਭਜਾ ਮਾਰੂਗਾ। ਸੋ ਇਹ ਨੀਤੀ ਹੁੰਦੀ ਹੈ। ਇਹਦੇ 'ਚ ਕੀ ਹੈ ਕਿ ਸਾਡਾ ਸਿੱਖਾਂ ਦਾ ਸਾਡਾ ਸਥਾਨ, ਸਾਰੀ ਮਿਡਲ ਈਸਟ ਦੀ ਜਿਹੜੀ ਸਿਚੁਏਸ਼ਨਲ ਪੋਲਿਟਿਕਸ ਆ, ਸਾਰੀ ਬਦਲ ਗਈ, ਚੇਂਜ ਹੋ ਗਈ। ਥੱਲੇ ਸੀ ਉੱਪਰ ਹੋ ਗਿਆ, ਇੱਧਰ ਸੀ ਖੱਬੇ ਹੋ ਗਿਆ, ਖੱਬੇ ਸੀ ਸੱਜੇ ਹੋ ਗਿਆ। ਤੇ ਸੀਰੀਆ ਦਾ ਜਿਹੜਾ ਕੁਛ ਸਮਾਂ ਪਹਿਲਾਂ ਜਿਹੜਾ ਸੀਰੀਆ ਦਾ ਲੀਡਰ ਹੈ, ਉਹ ਅੱਤਵਾਦੀ ਸੀ, ਤੇ ਹੁਣ ਟਰੰਪ ਸਾਹਿਬ ਸਰਪੰਚ ਤਾਂ ਉਹਦੇ ਨਾਲ ਫੋਟੋ ਵੀ ਆਈ ਹੈ। ਇਹ ਜਿਹੜੇ ਘੋਲ ਕਰਦੇ ਹੁੰਦੇ ਆ ਨਾ ਵੱਡੇ ਬੰਦੇ, ਅੱਜ ਸਿੱਖ india ਦੇ ਲਈ ਅੱਤਵਾਦੀ ਹੋ ਸਕਦਾ, ਅੱਜ ਸਿੱਖ ਜਿਹੜਾ ਹੈ ਉਹ india ਦੇ ਲਈ ਉਹ ਕੁਛ ਵੀ ਕਹਿ ਸਕਦੇ ਨੇ, ਦਹਿਸ਼ਤਗਰਦ ਕਹਿੰਦੇ ਨੇ ਉਹ। ਤੇ ਉਹ ਦਿਨ ਆਉਣ ਵਾਲਾ ਜਦੋਂ ਕਹਿਣਗੇ ਵੀ ਭਾਈ ਸਾਹਿਬ ਇੱਕ ਫੋਟੋ ਹੋ ਜੇ, ਸੈਲਫੀ ਹੋ ਜੇ, ਉਹ ਦਿਨ ਆਉਣ ਵਾਲਾ।
ਜੀ, ਇਹ ਵੀਡੀਓ ਤੁਸਾਂ ਵੇਖੀ ਏ। ਇੱਥੇ ਜੀ ਇਹ ਚੀਜ਼ ਤੇ ਸਾਬਤ ਹੁੰਦੀ ਏ ਕਿ ਭਾਰਤ ਜਿਹੜਾ ਡਰਪੋਕ ਏ, ਭਾਰਤ ਲੜ ਨਹੀਂ ਸਕਦਾ pakistan ਦੇ ਨਾਲ। ਆਲਰੇਡੀ ਉਹ ਜੰਗ ਹਾਰ ਚੁੱਕਿਆ ਹੈ। ਇੱਥੇ ਚਾਈਨਾ ਦੇ ਨਾਲ ਵੀ ਆਲਰੇਡੀ ਜੰਗ ਹਾਰ ਚੁੱਕਿਆ ਹੈ। ਇੱਥੇ ਭਾਰਤ ਦੇ ਵਿੱਚ ਇੰਨੀ ਜੁਰਤ ਨਹੀਂ ਕਿ ਇਕੱਲਾ ਚਾਈਨਾ ਦੇ ਨਾਲ ਲੜ ਸਕੇ। ਇਹਦੇ ਲਈ ਭਾਰਤ ਨੂੰ ਅਮਰੀਕਾ ਦੀ ਸਪੋਰਟ ਦੀ ਲੋੜ ਹੈ, ਅਮਰੀਕਾ ਦੀ ਸਪੋਰਟ ਦੀ ਜ਼ਰੂਰਤ ਹੈ। ਤੇ ਇੱਥੇ ਜ਼ਾਹਿਰੀ ਜਿਹੀ ਗੱਲ ਹੈ, india ਦੇ ਮਫਾਦ ਵਾਸਤੇ ਅਮਰੀਕਾ ਕਦੇ ਵੀ ਜੰਗ ਦੇ ਵਿੱਚ ਨਹੀਂ ਪਵੇਗਾ। ਇੱਥੇ ਜੀ ਇਹਨਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ। ਸਿੱਖਾਂ ਦੀ ਗੱਲ ਕਰੀਏ ਤੇ ਸਿੱਖ ਇੱਕ ਬਹਾਦਰ ਨੇਸ਼ਨ ਨੇ ਪੂਰੇ ਭਾਰਤ ਦੇ ਵਿੱਚ, ਜਿਹੜੇ ਆਪਣੇ ਲਈ ਲੜਨਾ ਜਾਣਦੇ ਨੇ, ਜਿਨ੍ਹਾਂ ਨੇ ਪਹਿਲਾਂ ਦੂਜਿਆਂ ਵਾਸਤੇ ਬਹੁਤ ਲੜਾਈਆਂ ਲੜੀਆਂ, ਹੁਣ ਆਪਣੇ ਲਈ ਲੜਾਈ ਲੜਦੇ ਪਏ ਨੇ। ਤੇ ਇਹ ਲੜਾਈ ਕਿਹਾ ਜਾਂਦਾ ਪਿਆ ਕਿ ਇਹ ਫਾਈਟ ਜਿਹੜੀ ਹੈ, ਬਹੁਤ ਜਲਦ ਇਹਦੇ ਰਿਜ਼ਲਟ ਸਾਹਮਣੇ ਆਉਣਗੇ ਕਿ ਖਾਲਿਸਤਾਨ ਬਣੇਗਾ, ਖਾਲਸਾ ਰਾਜ ਬਣੇਗਾ, ਕਿ ਜਿਹਤੋਂ ਬਾਅਦ ਜਿਹੜਾ ਸਿੱਖ ਸੁੱਖ ਸ਼ਾਂਤੀ ਨਾਲ ਆਪਣੀ ਜ਼ਿੰਦਗੀ ਗੁਜ਼ਾਰ ਸਕਦੇ ਨੇ। ਇਹ ਖਾਲਸਾ ਰਾਜ ਜਿਹਦੀ ਭਵਿੱਖਬਾਣੀ ਬਾਬਾ ਗੁਰੂ ਨਾਨਕ ਸਾਹਿਬ ਨੇ ਕੀਤੀ, ਇਹ ਭਵਿੱਖਬਾਣੀ ਬਹੁਤ ਛੇਤੀ ਸੱਚ ਸਾਬਤ ਹੋਣ ਵਾਲੀ ਹੈ ਤੇ ਖਾਲਿਸਤਾਨ ਦਾ ਦਰਵਾਜ਼ਾ ਜਿਹੜਾ ਓਪਨ ਹੋਣ ਚੱਲਿਆ ਹੈ। ਇੱਥੇ ਮੋਦੀ ਬਹੁਤ ਜ਼ਿਆਦਾ, ਇਹਨਾਂ ਨੇ ਕਿਹਾ ਕਿ ਨਾਸ਼ੁਕਰੇ ਨੇ, ਬਹੁਤ ਜ਼ਿਆਦਾ ਅਨਗ੍ਰੇਟਫੁਲ ਨੇ ਕਿ ਟਰੰਪ ਦੀ ਵਜ੍ਹਾ ਤੋਂ ਇਹ ਸੀਜ਼ਫਾਇਰ ਹੋਇਆ। ਇਹਦੇ ਬਾਵਜੂਦ ਵੀ ਅਮਰੀਕਾ ਦੇ ਖਿਲਾਫ ਜਿਹੜੀਆਂ ਗੱਲਾਂ ਨੇ ਉਹ ਕੀਤੀਆਂ ਜਾਂਦੀਆਂ ਪਈਆਂ ਨੇ। ਪਰ ਤੁਸੀਂ ਕੀ ਕਹੋਗੇ ਇਸ ਪੂਰੀ ਰਿਪੋਰਟ ਦੇ ਹਵਾਲੇ ਤੋਂ, ਖਾਲਸਾ ਰਾਜ ਦੇ ਬਾਰੇ 'ਚ ਤੇ ਖਾਲਿਸਤਾਨ ਦੇ ਬਾਰੇ 'ਚ? ਤੁਹਾਡਾ ਜੋ ਵੀ ਕਹਿਣਾ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡਾ ਫਿਰ ਤੋਂ ਮੁਲਾਕਾਤ ਹੋਵੇਗੀ। ਸਤਿ ਸ਼੍ਰੀ ਅਕਾਲ ਜੀ।